ਪਰਿਵਾਰ ਦਾ ਕਹਿਣਾ ਕਿ ਇੱਥੇ ਸਾਡਾ ਕਮਰਾ ਸੀਗਾ ਤੇ ਇਹ ਕੰਧ ਤੋੜ ਕੇ ਬਣਾਈ ਗਈ ਹੈ, ਕਮਰਾ ਢਾਇਆ ਗਿਆ ਤੇ ਇਹ ਬਣਾਈ ਗਈ ਆ। ਬਾਕੀ ਦੂਸਰੀ ਪਾਰਟੀ ਨਾਲ ਵੀ ਸੰਪਰਕ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਆ ਕਹਿੰਦੇ ਸੀ ਸਾਡੀ ਰੂੜੀ ਸੀਗੀ, ਇਹ ਵੀ ਖਿਲਾਰੀ ਗਈ ਆ। ਤੇ ਹੁਣ ਆ ਗਏ ਆਪਾਂ ਜੀ ਦੂਸਰੇ ਕਮਰੇ ਦੇ ਵਿੱਚ। ਦੂਸਰੇ ਕਮਰੇ ਦੇ ਵਿੱਚ ਵੀ ਆ ਕਹਿੰਦੇ ਜੀ ਭਾਜੀ ਪੇਟੀ ਦੀ ਕਾਫੀ ਆ ਖਲਾਰਾ ਵਗੈਰਾ ਪਾਇਆ ਸੀਗਾ, ਥੋੜ੍ਹੇ ਬਹੁਤੇ ਅਸੀਂ ਇਕੱਠੇ ਕੀਤੇ ਆ ਤੇ ਇਹਦੀ ਵੀ ਟੁੱਟ ਭੱਜ ਹੋਈ ਆ। ਤੇ ਇਹ ਲੋਹੇ ਦੀ ਪੇਟੀ ਹੈ ਜਿਹਦੇ ਵਿੱਚ ਤਕਰੀਬਨ ਲੱਖ ਤੇ ਲਾਗੇ ਛਾਗੇ ਰੁਪਈਆ ਸੀਗਾ, ਉਹ ਵੀ ਨਿਕਲ ਗਿਆ ਆ। ਪਰਸ ਜਿਹੜੇ ਨੇ ਕਹਿੰਦੇ ਜੀ ਇਹ ਵੀ ਇਸੇ ਤਰ੍ਹਾਂ ਖਿਲਰੇ ਹੋਏ ਨੇ ਤੇ ਅਸੀਂ ਕੁੜੀ ਦਾ ਵਿਆਹ ਧਰਿਆ ਸੀਗਾ ਤੇ ਇਸ ਕਰਕੇ ਸਾਈ ਇੰਨੀ ਰਕਮ ਆਪਣੇ ਘਰ ਲਿਆ ਕੇ ਰੱਖੀ ਸੀਗੀ। ਅੱਜ ਪਹੁੰਚੇ ਹੋਏ ਆ ਜੀ ਪਿੰਡ ਬੱਲੜਵਾਲ ਆਬਾਦੀ ਬਾਬਾ ਹਰਨਾਮ ਸਿੰਘ। ਇੱਥੇ ਅੱਜ ਫਿਰ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਤੁਸੀਂ ਦੇਖ ਸਕਦੇ ਹੋ ਇੱਟਾਂ ਰੋੜੇ ਆ ਖਿਲਰੇ ਪਏ ਹੋਏ ਨੇ ਆ, ਪਰਿਵਾਰਕ ਮੈਂਬਰ ਸਹਿਮੇ ਬੈਠੇ ਨੇ ਤੇ ਕਾਫੀ ਤੋੜਭੰਨ ਹੋਈ ਆ, ਜਿਵੇਂ ਕਿ ਆਹ ਵਿਖਾ ਸਕਦੇ ਆ, ਅੰਦਰ ਤੱਕ ਇਹਨਾਂ ਦੇ ਰੋੜੇ ਗਏ ਆ ਤੇ ਕੁਛ ਇਹਨਾਂ ਦੇ ਸ਼ੀਸ਼ੇ ਵਗੈਰਾ ਵੀ ਟੁੱਟੇ ਆ। ਦੂਸਰੇ ਘਰ ਵੀ ਹਮਲਾ ਹੋਇਆ ਤੇ ਆਪਾਂ ਇਹਨਾਂ ਨਾਲ ਦੂਸਰਾ ਗੱਲਬਾਤ ਕਰਾਂਗੇ ਇਸ ਮਸਲੇ ਉੱਪਰ। ਅੱਛਾ ਗੁਰਵਿੰਦਰ ਸਿੰਘ, ਆਹ ਹੁਣੇ ਤੁਹਾਨੂੰ ਮੌਕਾ ਦਿਖਾਇਆ, ਠੀਕ ਆ, ਕੋ- ਅੰਦਰ ਖੂਨ ਵੀ ਡੁੱਲਿਆ ਦਿਖਾਇਆ, ਉਹ ਖੂਨ ਕਿਹਦਾ ਆ?
ਯੈਸ। ਉਹ ਮੇਰੀ ਮੰਮਾ ਦਾ।
ਉਹਦੇ ਕੀ ਵੱਜਾ?
ਉਹਦੇ ਰੋੜਾ ਵੱਜਾ ਇੱਥੇ।
ਕਿੰਨੇ ਮਾਰਿਆ ਪਤਾ ਕੁਛ?
ਹਾਂਜੀ, ਨਹੀਂ ਪਤਾ ਨਹੀਂ ਜੀ, ਉਹ ਉਹਨਾਂ ਨੇ ਬੰਦੇ ਸੱਦੇ ਸੀ ਮੰਗ।
ਅੱਛਾ।
ਉਹ ਅਸੀਂ ਜਦੋਂ ਅੰਦਰ ਆਏ ਸਾਡੇ ਗਲ ਹੀ ਪੈ ਗਏ, ਟੱਪ ਕੇ ਕੰਧਾਂ ਕੋਠੇ ਅੰਦਰ ਹੀ ਆ ਚੱਲੇ ਸੀ। ਅਸੀਂ ਫਿਰ ਦਰਵਾਜ਼ਾ ਬੰਦ ਕੀਤਾ ਤੇ ਉਹ ਫਿਰ ਵੀ ਉਹਨਾਂ ਨੇ ਸ਼ੀਸ਼ਿਆਂ 'ਚ ਬਾਹਰ ਕਰਤਾ।
ਅੱਛਾ, ਜਿੱਦਾਂ ਆਹ ਸ਼ੀਸ਼ਾ ਜਿਹੜਾ ਟੁੱਟਾ ਹੋਇਆ, ਆ ਵੀ ਟੁੱਟਾ ਹੋਇਆ।
ਹਾਂਜੀ ਹਾਂਜੀ ਸਰ। ਤੇ ਬਾਅਦ 'ਚ ਜਦੋਂ ਅਸੀਂ ਅੰਦਰ ਆਏ, ਅਸੀਂ ਬਾਹਰ ਭੱਜੇ, ਸਾਡੀ ਮੰਮਾ ਨੂੰ ਸਿਰ 'ਚ ਸੱਟ ਲੱਗ ਗਈ ਤੇ ਉਹਨਾਂ ਅੰਦਰ ਵੜ ਕੇ ਉਹਨਾਂ ਸਮਾਨ ਵੀ ਚੋਰੀ।
ਠੀਕ ਹੈ, ਠੀਕ ਹੈ। ਹੁਣ ਉਹ ਕਿੱਥੇ ਮੰਮਾ ਕਿਹੜੀ ਕਿੱਥੇ ਤੇਰੀ ਆ?
ਉਹ ਹੁਣ ਉੱਥੇ ਐਡਮਿਟ ਕਰਵਾਈ।
ਅੱਛਾ ਅੱਛਾ, ਕੌਣ ਸੀਗੇ?
ਹਾਂਜੀ। ਸਰ, ਇੱਕ ਕੰਤਾ ਸਿੰਘ ਸੀ, ਇੱਕ ਚੰਦ ਸੀ ਤੇ ਇੱਕ ਸੁੱਖਾ।
ਹਾਂ, ਅੱਛਾ, ਠੀਕ ਹੈ।
ਹਾਂਜੀ।
ਤੇ ਇਹਨਾਂ ਕੋਲ ਹਥਿਆਰ ਵਗੈਰਾ ਵੀ ਹੈ ਕੋਈ?
ਹਾਂਜੀ ਸਰ, ਇੱਕ ਕੋ ਦਾਤਰ ਸੀ ਸਰ ਇੰਨਾ ਵੱਡਾ।
ਵੱਡਾ?
ਹਾਂਜੀ, ਬੜਾ ਵੱਡਾ ਸੀ ਸਰ। ਤੇ ਦੋ ਉਹਨਾਂ ਨੇ ਫਿਰ ਸ਼ੀਸ਼ਿਆਂ 'ਚ ਮਾਰੇ, ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਅਸੀਂ ਫਿਰ ਭੱਜੇ ਬਾਹਰ।
ਤੇ ਉਹ ਹੁਣੇ ਜਿਹੜਾ ਤੁਹਾਡੀ ਉਹ ਪੇਟੀ ਟੁੱਟੀ ਆ, ਪੇਟੀ ਦੇ ਵਿੱਚ ਤੂੰ ਨਿਆਣਾ, ਤੇਰੇ ਕੋਲ ਇਹ ਗੱਲ ਪੁੱਛਣ ਲੱਗੇ, ਬੜੀ ਸੋਚ ਸਮਝ ਕੇ ਜਵਾਬ ਦਵੀਂ ਵੀ ਤੁਹਾਡੀ ਪੇਟੀ ਦੇ ਵਿੱਚ ਪੈਸੇ ਹੈਗੇ ਸੀਗੇ ਵਾਕਈ?
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ, ਹੈਗੇ ਸੀ।
ਲੱਖ ਸਵਾ ਲੱਖ ਰੁਪਈਆ ਤੁਸੀਂ ਪੇਟੀ 'ਚ ਕਾਹਲੀ ਰੱਖਿਆ ਸੀ?
ਸਰ, ਉਹ ਸਾਡੀ ਸਿਸਟਰ ਦਾ ਵਿਆਹ ਸੀ ਸਰ ਜੀ, ਅਸੀਂ ਦਾਜ ਦੂਜ ਲੈਣਾ ਸੀ।
ਅੱਛਾ ਅੱਛਾ ਅੱਛਾ, ਸਮਾਨ ਲੈਣਾ।
ਹਾਂਜੀ। ਹਾਂਜੀ ਸਰ।
ਤੇ ਹੋਰ ਹੋਰ ਕੀ ਹੋਰ ਕੋਈ ਕੋਈ ਹੋਰ ਚੋਰੀ ਹੋਇਆ, ਹੋਰ ਕੁਛ ਗਿਆ ਵਿੱਚੋਂ?
ਹਾਂਜੀ ਸਰ ਜੀ, ਇੱਕ ਦੂਜੀ ਛਾਪ ਸੀ ਇੱਕ ਸੋਨੇ ਦੀ।
ਅੱਛਾ,
ਤੇ ਉਹ ਸੀ ਤੇ ਹੋਰ ਵੀ ਸਮਾਨ ਸੀ, ਪਰ ਉਹ ਉਹਨਾਂ ਕੋਲ ਡਿੱਗ ਪਿਆ।
ਡਿੱਗ ਪਿਆ?
ਹਾਂਜੀ ਸਰ। ਬਾਕੀ ਉਹਨੇ ਉਹ ਝਾਂਜਰਾਂ ਸੀ ਇੱਕ ਤੇ ਵਾਲੀਆਂ ਸੀ, ਉਹ ਵੀ ਇੱਕ ਵਾਲੀ ਆਈ, ਇੱਕ ਵੀ ਉਹ ਵੀ ਲੈ ਗਏ।
ਕੀ ਕੀ ਡਿੱਗਾ? ਅੱਛਾ,
ਜੇ ਜੋ ਜੋ ਸਮਾਨ ਉਹਨਾਂ ਦੇ ਹੱਥ 'ਚ ਆਇਆ ਉਹ ਲੈ ਗਏ ਕਾਹਲੀ ਕਾਹਲੀ ਵੀ ਲੋਕ ਨਾ ਵੇਖ ਲੈਣ।
ਠੀਕ ਠੀਕ ਠੀਕ।
ਹਾਂਜੀ।
ਕੀ ਹੋਇਆ?
ਵੀਰ ਜੀ, ਸੱਟਾਂ ਲੱਗੀਆਂ, ਅਸੀਂ ਆਪਣੇ ਅੰਦਰ ਲੁੱਕ ਕੇ ਬਚੇ ਆਂ ਵੀ ਮੰਗ ਆ ਗਈ ਤੇ ਲੁੱਕਾਂ ਦੇ ਆ।
ਅੱਛਾ ਜੀ।
ਅੰਦਰ ਵੜੇ ਆ ਤੇ ਅੰਦਰ ਬੂਹਾ ਢੋਂਦਾ ਤੇ ਮਾਰ ਮਾਰ ਰੋੜੇ ਇੱਟੇ ਜੋ ਕੱਖ ਚੜਿਆ ਉਹਨਾਂ ਦੇ ਅੱਗੇ। ਪਤਾ ਨਹੀਂ ਕਿਹੜੇ ਕਿਹੜੇ ਬੰਦੇ ਘਰ ਵੀ ਆਏ ਨੇ। ਅਸੀਂ ਅੰਦਰ ਹਾਂ, ਸਾਨੂੰ ਸ਼ੀਸ਼ੇ ਟੁੱਟ ਕੇ ਵੱਜੇ ਫਿਰ ਮੂੰਹ ਤੇ, ਇੱਟਾਂ ਵੀ ਵੱਜੀਆਂ, ਸ਼ੀਸ਼ਾ ਜਿਹੜਾ ਮੇਰੇ ਨੱਕ ਤੇ ਵੱਜਿਆ।
ਅੱਛਾ ਜੀ।
ਹਾਂਜੀ।
ਤੇ ਆਹੋ ਬਾਕੀ ਆ ਜਿੱਦਾਂ ਹੁਣ ਆਹ ਬਾਂਹ ਤੇ ਸੱਟ ਲੱਗੀ ਹੋਈ ਆ?
ਹਾਂਜੀ, ਤੇ ਏਦਾਂ ਹੀ ਲੱਕ 'ਚ ਵੀ ਲੱਗੀ, ਲੱਕ 'ਚ ਵੀ ਇੱਟ ਵੱਜੀ, ਹਾਂਜੀ।
ਲੱਕ 'ਚ ਲੱਗੀ ਆ? ਅੱਛਾ ਜੀ, ਹੋਰ ਕਿੱਥੇ ਕਿੱਥੇ ਲੱਗੀ ਆ?
ਬਸ ਇੱਥੇ ਇੱਟਾਂ ਬੜੀਆਂ, ਬਹੁਤ ਜ਼ਿਆਦੀਆਂ ਇੱਟਾਂ ਵੀਰ ਜੀ ਵੱਜੀਆਂ।
ਅੱਛਾ ਜੀ।
ਮੋਢੇ ਤੇ, ਸਿਰ ਤੇ, ਸਿਰ ਵੱਜ ਗਿਆ ਤੇ ਨੱਕ ਤੇ ਜ਼ਿਆਦਾ ਵੱਜ ਗਈ।
ਅੱਛਾ।
ਬਾਹੀਆਂ ਤੇ ਵੀ, ਲੱਕਾਂ ਤੇ ਬਹੁਤ ਜ਼ਿਆਦੀਆਂ।
ਕੱਚ ਵੱਜਿਆ ਨੱਕ ਤੇ ਕੱਚ?
ਹਾਂ, ਕੱਚ ਵੱਜਾ, ਜਿਹੜੇ ਸ਼ੀਸ਼ੇ ਮਾਰੀਆਂ ਨਾ ਇੱਟਾਂ ਉਹ ਵੱਜ ਹਾਂ, ਉਹ ਵੱਜੇ।
ਹਾਂ, ਉਹ ਕਾਫੀ ਕੱਚ ਖਿਲਰਿਆ ਜਿਹੜਾ। ਤੇ ਤੇ ਕਿੰਨੇ ਕੁ ਜਾਣੇ ਸੀਗੇ ਜਿਹਨਾਂ ਘਰ ਆ ਘਰ ਆ ਕੇ ਹਮਲਾ ਕੀਤਾ?
ਵੀਰ ਜੀ, ਬਹੁਤ ਕਾਫੀ ਬੰਦੇ ਸੀ, ਦਸ ਬਾਰਾਂ ਤੇ ਸਾਡੇ ਘਰ ਹੀ ਵੜ ਗਿਆ ਸੀ। ਸਾਨੂੰ ਤਾਂ ਦਿਖਣ ਹੀ ਨਹੀਂ ਕੱਖ ਦਿੱਤਾ। ਇੱਧਰੋਂ ਸ਼ੀਸ਼ੇ ਟੁੱਟ ਗਏ, ਉੱਧਰੋਂ ਇੱਟ ਰੋੜਾ ਵੱਜ ਗਿਆ, ਸਾਨੂੰ ਦਿਖਦਾ ਵੀ ਕੱਖ ਨਹੀਂ। ਤੇ ਬੰਦੇ ਤੇ ਬਹੁਤ ਜ਼ਿਆਦਾ, ਸੌ ਜੀ ਘੱਟ ਤੋਂ ਘੱਟ ਇਕੱਠਾ ਹੋਇਆ ਸੀ, ਮੈਂਬਰ, ਸਰਪੰਚ, ਲੰਬੜਦਾਰ ਜੋ ਵੀ ਹੈਗੇ ਨੇ।
ਅੱਛਾ ਜੀ।
ਹਾਂਜੀ, ਸਾਰੇ ਜੋ ਵੀ ਮਾਮੇ ਨਾਨਕੇ ਇਹਨਾਂ ਦੇ। ਸਾਡੇ ਨਾਲ ਤੇ ਕੋਈ ਲੜਾਈ ਨਹੀਂ, ਝਗੜਾ ਨਹੀਂ, ਸਾਡੇ ਵੱਡੇ ਨਾਲ ਹੀ ਉਹਨੇ ਕੇਸ ਲਾਇਆ, ਇਹ ਕੰਧ ਧੱਕੇ ਨਾਲ ਕੱਢਣ ਦਾ ਸੀ।
ਠੀਕ ਹੈ ਜੀ।
ਹਾਂਜੀ, ਤੇ ਮੁੰਡੇ ਚੜੇ ਲੱਗੇ ਡੱਕਣ ਡੁੱਕਣ, ਮੁੰਡਿਆਂ ਨੂੰ ਵੀ ਪੈ ਗਿਆ ਤੇ ਸਾਨੂੰ ਤੇ ਘਰੇ ਆਣ ਕੇ ਪੈ ਗਿਆ। ਸਾਡਾ ਤੇ ਬੰਦਾ ਵੀ ਨਹੀਂ ਘਰ, ਅਸੀਂ ਬੱਚੇ ਸੀ ਤੇ ਮੈਂ ਇਕੱਲੀ ਸੀ ਘਰ।
ਠੀਕ। ਮਤਲਬ ਕਿ ਜਾਨ ਬਚਾਈ। ਇਹ ਕੀ ਆ ਤੁਹਾਡਾ? ਔਰ ਇੱਕ ਗੱਲ ਤੁਹਾਨੂੰ ਦੱਸ ਦਿਆਂ, ਜੋ ਦੱਸਿਓ ਸੱਚ ਦੱਸਿਓ ਤੇ ਸਾਫ਼ ਸੁਥਰਾ ਦੱਸਿਓ।
ਠੀਕ ਹੈ ਸਰ, ਸਾਫ ਸੁਥਰਾ ਹੀ ਦੱਸਿਆ ਸੱਚ।
ਹਾਂ। ਹਾਂਜੀ।
ਇਹ ਜੀ ਇਹ ਕਾਫੀ ਚਿਰ ਦਾ ਨਾ ਅਸੀਂ ਅੱਜ ਤੋਂ ਕੋਈ ਪੈਂ- ਪੈਂਤੀ ਚਾਲੀ ਸਾਲ ਰਹਿ ਰਹੇ ਹਾਂ।
ਇੱਥੇ ਜਗ੍ਹਾ 'ਚ?
ਹਾਂ, ਇਸ ਜਗ੍ਹਾ 'ਤੇ ਅਸੀਂ ਰਹਿ ਰਹੇ ਹਾਂ ਤੇ ਇਹਨਾਂ ਧੱਕੇਸ਼ਾਹੀ ਜਦੋਂ ਰਹਿਣੀ ਬਹਿਣੀ ਸਾਡੀ ਹੋ ਗਈ, ਰਹਿੰਦਿਆਂ ਰਹਿੰਦਿਆਂ ਇਹਨਾਂ ਸਾਡੇ ਤੋਂ ਜਾਸਤੀ ਕਰਨ ਲੱਗ ਪਏ।
ਅੱਛਾ, ਫਿਰ? ਕਿੰਨਾ ਨੇ ਕਿੰਨਾ ਨੇ?
ਇਹ ਸਾਡੇ ਨਾਨਕੇ ਹੀ ਆ।
ਇਹ ਤੁਸੀਂ ਇੱਥੇ ਨਾਨਕੇ ਰਹਿਣ ਦੇ ਹੋ?
ਨਾਨਕਿਆਂ ਭਰਾ ਨਾਨਕੇ ਪਰਿਵਾਰ ਨੇ ਸਾਨੂੰ ਜਗ੍ਹਾ ਦਿੱਤੀ, ਸਾਡੇ ਪਿਓ ਨੂੰ ਮੁੱਲ ਦਿੱਤੀ, ਥੋੜ੍ਹੇ ਕੁ ਪੈਸੇ ਸਾਡੇ ਨਾਨੇ ਨੇ ਉਸ ਸਮੇਂ 'ਚ ਅਠਾਸੀ 'ਚ ਪੈਸੇ ਲਏ, ਥੋੜ੍ਹੇ ਲਏ ਕਿ ਪਤਾ ਨਹੀਂ ਜ਼ਿਆਦਾ ਲਏ, ਇਹ ਨਹੀਂ ਸਾਨੂੰ ਪਤਾ।
ਚਲੋ ਠੀਕ ਹੈ।
ਹਾਂਜੀ, ਇਹ ਜਗ੍ਹਾ ਦਿੱਤੀ ਤੇ ਇਹ ਜਗ੍ਹਾ 'ਤੇ ਸਾਡਾ ਕੇਸ ਵੀ ਚੱਲ ਰਿਹਾ।
ਅੱਛਾ। ਅੱਛਾ।
ਹਾਂ, ਉਹ ਜਿਹੜੀ ਜਗ੍ਹਾ ਵੇਖੀ ਤੁਹਾਂ ਪਰੇ ਨਵੀਂ ਕੰਧ ਨਿਕਲੀ, ਕੇਸ ਚੱਲ ਰਿਹਾ।
ਅੱਛਾ।
ਇਹਨਾਂ ਨੇ ਅਦਾਲਤੀ ਕੇਸ ਤੇ ਇਹਨਾਂ ਨੇ ਮੇਰੀ ਝੁ ਉਹ ਜਿਹੜੇ ਨੇ ਸ਼ਰਮਾ ਸਿੰਘ, ਅਮਰੀਕ ਸਿੰਘ ਤੇ ਇੱਕ ਹੈਗਾ ਰਾਜੂ ਸਿੰਘ, ਮੰਗਾ ਸਿੰਘ।
ਕਿੰਨਾ ਨੇ ਭਾਜੀ, ਕਿੰਨਾ ਨੇ? ਹਾਂ। ਅੱਛਾ।
ਹਾਂਜੀ, ਤੇ ਜਿਹੜਾ ਜਿਹੜੇ ਸਾਡੇ ਮੋਹਤਬਰ ਨੇ ਉਹ ਉਹਨਾਂ ਦੀ ਮਦਦ ਕਰ ਰਹੇ ਨੇ। ਉਹਨਾਂ ਤੇ ਆਪਾਂ ਪਰਚਾ ਵੀ ਕਰਵਾਇਆ ਸੀ।
ਮੋਦਬਰ ਕੌਣ?
ਮੋਹਤਬਰ ਆਪਣਾ ਰੇਸ਼ਮ ਸਿੰਘ ਸਰਪੰਚ ਏ।
ਅੱਛਾ।
ਹਾਂਜੀ, ਤੇ ਨਾਲ ਲੰਬੜ।
ਵੇਖ ਲਓ, ਤੁਸੀਂ ਇੱਕ ਸਰਪੰਚ ਤੇ ਇਲਜ਼ਾਮ ਲਾਉਣੇ ਜੇ।
ਹਾਂਜੀ ਹਾਂਜੀ, ਇਲਜ਼ਾਮ ਸੱਚ ਜਿਹੜਾ ਤੁਹਾਨੂੰ ਦਿਖਾ ਦਿਆਂਗੇ ਕਿ ਮਤਾ ਉਹਨਾਂ ਖੁਦ ਮਤਾ ਪਾ ਕੇ ਵੀ ਦਿੱਤਾ, ਸਰਪੰਚ ਦੀ ਮੋਹਰ ਸਾਈਨ ਹੋਏ ਨੇ।
ਕਾਹਦਾ ਮਤਾ?
ਉਹ ਪੰਚਾਇਤ ਦੇ ਮੌਜੂਦਾ ਪੰਚਾਇਤ ਉਸ ਟਾਈਮ ਸੀ ਤੇ ਜਦੋਂ ਸਾਡਾ ਅਦਾਲਤ 'ਚ ਕੇਸ ਲੱਗਾ ਸੀ ਉਸ ਟਾਈਮ ਉਹਨਾਂ ਨੇ, ਇਹ ਦੇਖੋ, ਉਸ ਟਾਈਮ ਇਹਨਾਂ ਮਤਾ ਪਾ ਕੇ ਦਿੱਤਾ ਇਹ।
ਘੁਮਾਇਓ ਸਿੱਧਾ। ਅੱਛਾ, ਕੀ ਹੈ ਜੀ ਇਹ 'ਚ?
ਇਹਦੇ 'ਚ ਦੇਖੋ ਆਪ।
ਅੱਛਾ ਜੀ, ਇਹ ਹੈਗਾ ਜੀ ਪੰਚਾਇਤਨਾਮਾ।
ਹਾਂਜੀ, ਪੰਚਾਇਤਨਾਮਾ। ਹਾਂਜੀ, ਇਹ ਸਾਰਿਆਂ ਦੇ ਸਾਈਨ, ਸਰਪੰਚ ਜੋ ਮੈਂਬਰ ਸੀ।
ਠੀਕ ਹੈ। ਮੈਂ ਮੋਟਾ ਮੋਟਾ ਪੜ੍ਹ ਦਿੰਦਾ ਇਹਦੇ ਤੇ ਕਿਤੇ ਕਿਤੇ ਰੇਸ਼ਮ ਸਿੰਘ ਸਰਪੰਚ ਦੇ ਸਾਈਨ ਆ, ਕਾਲਾ ਸਿੰਘ ਆ, ਅਰਜਨ ਸਿੰਘ ਮੈਂਬਰ ਪੰਚਾਇਤ, ਸਤਨਾਮ ਸਤਪਾਲ ਆ ਕਿ ਸਤਨਾਮ ਸਿੰਘ।
ਹਾਂਜੀ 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 ਹਾਂਜੀ
ਅੱਛਾ ਜੀ, ਇਹ ਕੋਈ ਤੁਹਾਡੀ ਝੁੱਗੀ ਦਾ ਰੌਲਾ ਸੀਗਾ?
ਹਾਂਜੀ ਹਾਂਜੀ, ਝੁੱਗੀ ਲੂਹਤੀ ਜੀ, ਸਾਡੀ ਝੁੱਗੀ ਸੀ ਸਾਡੇ ਥਾਂ 'ਚ।
ਕਿੰਨਾ ਰੂਈ ਇਹ 'ਚ?
ਇਹ ਉਸੇ ਸ਼ਰਮਾ ਸਿੰਘ ਹੋਣਾ ਜੀ।
ਉਹਨਾਂ ਨਾਲ ਤੁਹਾਡੀ ਕੀ ਰੌਲਾ ਕੀ, ਕਿਉਂ ਲੂਤੀ?
ਰੌਲਾ ਉਹ ਧੱਕਾ ਕਰਦੇ ਕਿ ਥਾਂ ਅਸੀਂ ਕਬਜ਼ਾ ਕਰਨਾ।
ਕਬਜ਼ਾ ਕਰਨਾ ਚਾਹੁੰਦੇ?
ਹਾਂ, ਕਬਜ਼ਾ। ਉਹਨਾਂ ਅੱਜ ਜਿਹੜਾ ਅੱਜ ਕੰਮ ਚੱਲਿਆ ਕਿ ਉਹਨਾਂ ਨੂੰ ਪਤਾ ਵੀ ਇੱਕ ਪਰਸੋਂ ਤਰੀਕ ਸੀ ਸਾਡੇ ਤਰੀਕੋਂ ਆਣ ਕੇ ਤੇ ਕੱਲ੍ਹ ਦਾ ਇਹਨਾਂ ਕੋਈ ਪਲਾਨ ਬਣਾਇਆ, ਇਹਨਾਂ ਕਾਫੀ ਬੰਦੇ ਇਕੱਠੇ ਕੀਤੇ। ਅੱਜ ਅਸੀਂ ਘਰ ਨਹੀਂ ਹਾਂ।
ਮੰਗ ਸੱਦੀ?
ਹਾਂ, ਮੰਗ ਸੱਦੀ। ਇੱਥੇ ਸਾਡੇ ਮੈਂਬਰ ਹਨ ਘਰ ਇਕੱਲੇ, ਮਤਲਬ ਅਸੀਂ ਨਹੀਂ ਹੈਗੇ ਮੌਜੂਦੇ ਇੱਥੇ।
ਤੁਸੀਂ ਨਹੀਂ ਸੀ ਹੈਗੇ? ਅੱਛਾ।
ਸਾਡੇ ਮੁੰਡੇ ਬੱਚੇ ਆਏ ਦਿਹਾੜੀ ਲਾ ਕੇ, ਉਹਨਾਂ ਮਗਰ ਵੀ ਇਹ ਬਹੁਤ ਚੜੇ ਉਹ ਬੰਦੇ ਜਿਹੜੇ ਇਹਨਾਂ ਸੱਦੇ ਨੇ।
ਅੱਛਾ।
ਜ਼ਬਰਦਸਤੀ ਕੰਧ ਕੱਢ ਲਈ, ਸਾਡਾ ਕਮਰਾ ਢਾਹ ਤਾ ਇੱਕ।
ਠੀਕ ਹੈ।
ਇਹਨਾਂ ਤੇ ਆਪਾਂ ਐਫ ਆਰ I
ਤੇ ਉਹ ਰੂੜੀ ਜਿਹੜੀ ਤੁਸੀਂ ਦਿਖਾਈ, ਉਹ ਰੂੜੀ ਦਾ ਕੀ ਚੱਕਰ ਆ?
ਰੂੜੀ ਉਹ ਸਾਡੀ ਸੀ, ਸਾਡਾ ਕਬਜ਼ਾ ਸੀ ਜੀ ਉੱਥੇ, ਢੇਰ ਲੱਗਾ ਸੀ ਬਹੁਤ ਤਕੜਾ।
ਤੇ ਉਹ ਜਿਹੜੀ ਥਾਂ 'ਤੇ ਖਿਲਾਰੀ ਹੈ ਜਿਹੜੀ, ਭਾਜੀ ਫਿਰ ਤੁਹਾਡਾ ਮਤਲਬ ਅਹ, ਤੁਹਾਡਾ ਉਹਨਾਂ ਕੋਲ ਲੜਾਈ ਝਗੜਾ ਵੀ ਹੋਇਆ ਸੀਗਾ? ਕੋਈ ਸੱਟ ਸੁੱਟ ਵੀ ਲੱਗੀ ਤੁਹਾਡੇ?
ਹਾਂਜੀ ਭਾਜੀ, ਲੱਗੀ ਸੱਟ, ਮੇਰੇ ਬੇਟਾ ਨੂੰ ਵੀ ਲੱਗੀ ਸੀ, ਮੇਰੀ ਲੜਕੀ ਨੂੰ ਵੀ ਲੱਗੀ ਸੀ। ਉਹਨਾਂ ਦੇ ਤੇ ਚਲੋ ਸਾਰੇ ਉਦੋਂ ਮੁਕੱਦਮਾ ਦਰਜ ਕਰਾਉਣ ਗਏ ਸੀ ਤੇ ਸਾਨੂੰ ਸਰਪੰਚ ਕਹਿਣ ਲੱਗੇ ਕਿ ਇਹ ਰੇਸ਼ਮ ਸਿੰਘ ਕਹਿਣ ਲੱਗਾ ਕਿ ਨਹੀਂ, ਆਪਾਂ ਜ਼ਿਆਦਾ ਝਗੜੇ 'ਚ ਨਹੀਂ ਪੈਣਾ।
ਕੋਈ ਮੁਕੱਦਮਾ ਦਰਜ ਹੋਇਆ ਸੀ? ਫਿਰ
ਫਿਰ ਆਪਾਂ ਵਾਪਸ ਮੁੜਾਤਾ ਇਹਨੇ। ਇਹ ਬਾਅਦ 'ਚ ਫਿਰ ਸਾਡੇ ਗਲ ਪਏ, ਫਿਰ ਇਹਨਾਂ ਨੇ ਕਹਿ ਕੂ ਕੇ ਇਹ ਹੀ ਸਾਡੇ ਇਹ ਵੀ ਉਹਨਾਂ ਦੇ ਨਾਲ ਦੇ ਨੇ, ਭਰਾ ਭਾਈ ਭਤੀਜੇ ਨੇ ਇਹਨਾਂ ਸਾਰੇ ਨਾਲ ਹੀ।
ਕੌਣ? ਕੌਣ ਭਾਈ, ਨਾਂ ਦੱਸੋ ਨਾ ਅਸੀਂ।
ਹਾਂਜੀ, ਇਹ ਹੈਗਾ ਇੱਕ ਸ਼ਿੰਦਰ ਜਿੰਦਰ ਸ਼ਿੰਦਰ ਅਮਰ ਸਿੰਘ ਤੇ ਇੱਕ ਅਮਰੀਕ ਸਿੰਘ ਦਾ ਲੜਕਾ ਮੰਗਾ ਸਿੰਘ।
ਅੱਛਾ।
ਇਹਨਾਂ ਨੇ ਉਦੋਂ ਵੀ ਮੰਗ ਪਾਈ, ਕੋਈ ਅਣਪਛਾਤੇ ਬੰਦੇ ਹਨ ਕਾਫੀ, ਤੇ ਇਹਨਾਂ ਨੇ ਉਦੋਂ ਵੀ ਸਾਡੇ ਤੇ ਹਮਲਾ ਕੀਤਾ ਉਦੋਂ ਮੇਰੇ ਸਿਰ।
ਕੋਈ ਮੁਕੱਦਮਾ ਦਰਜ ਹੋਇਆ ਉਦੋਂ?
ਹਾਂ ਹੋਇਆ, ਆਹ ਐਫ ਆਰ I ਕਟਾਈ ਉਦੋਂ ਵੀ।
ਕੋਈ ਦਿਖਾਇਓ ਜਰਾ, ਉਹਨੂੰ ਘੁਮਾਇਓ।
ਤੇ ਉਦੋਂ ਇਹਨਾਂ ਦੇ
ਮੁਕੱਦਮਾ ਨੰਬਰ ਹੈਗਾ ਆ ਜੀ ਜ਼ੀਰੋ ਜ਼ੀਰੋ ਪੰਤਾਲੀ ਬਟਾ ਪੱਚੀ, ਗਿਆਰਾਂ ਤਿੰਨ ਦੋ ਹਜ਼ਾਰ ਪੱਚੀ, ਯਾਨੀ ਕਿ ਚਾਰ ਕੁ ਮਹੀਨੇ ਹੋਏ ਤੁਹਾਡੇ।
ਹਾਂਜੀ ਹਾਂਜੀ, ਉਦੋਂ ਵੀ ਇਹਨਾਂ ਨੇ ਬਹੁਤ ਗਦਰ ਮਚਾਇਆ ਤੇ ਹੁਣ ਵੀ ਇਸ ਤਰ੍ਹਾਂ ਹੀ ਡਹਿਣ ਕਹਿਣ ਤੇ ਉਹ।
ਤੇ ਇਸ ਵਿੱਚ ਕੋਈ ਅਹ, ਅਹ, ਗ੍ਰਿਫਤਾਰੀ ਹੋਈ ਆ?
ਗ੍ਰਿਫਤਾਰੀ ਕੋਈ ਨਹੀਂ ਹੋਈ, ਕੋਈ ਨਹੀਂ ਹੋਈ।
ਗ੍ਰਿਫਤਾਰੀ ਕੋਈ ਨਹੀਂ ਹੋਈ?
ਇਹ ਧੱਕੇਸ਼ਾਹੀ ਕਰਦੇ ਕਿ ਫੈਸਲਾ ਕਰੋ ਤੇ ਅਦਾਲਤੀ ਕੇਸ ਲੱਗੇ ਨੇ, ਅਸੀਂ ਕਿਸ ਤਰ੍ਹਾਂ ਫੈਸਲਾ ਕਰ ਲਈਏ, ਧੱਕੇਸ਼ਾਹੀ। ਇਹ ਜਿਹੜਾ ਹਾਂਜੀ, ਥਾਂ ਦਾ ਵੀ ਚੱਲਣ ਡਿਆ।
ਤੇ ਆ ਤੁਹਾਡੇ ਕੋਲ ਥਾਂ ਦਾ ਵੀ ਸਟੇ ਵਗੈਰਾ ਚੱਲਦਾ ਕੋਈ?
ਇਹ ਜਿਹੜਾ ਥਾਂ ਦਾ ਇਹ ਜਿਹੜਾ ਇਹਨਾਂ ਪਾਇਆ ਸੀ, ਇਸੇ ਅਮਰ ਸਿੰਘ ਨੇ ਸ਼ਿ- ਪਾਇਆ, ਲੰਬੜਦਾਰ ਨੇ ਪਵਾਇਆ।
ਲੰਬੜਦਾਰ ਕੌਣ?
ਉਹ ਲੰਬੜਦਾਰ ਤਰਸੇਮ ਸਿੰਘ। ਇਹਨਾਂ ਦੇ ਇਹਨਾਂ ਉਹਨਾਂ ਦੇ ਹੱਕ 'ਚ ਕੁਛ ਪਤਾ ਨਹੀਂ ਕਿੰਨਾ ਥਾਂ ਕਿੰਨਾ ਨਹੀਂ ਉਹਨਾਂ ਪਵਾਇਆ, ਇਹ ਸਾਡੇ ਹੱਕ 'ਚ ਹੋ ਗਿਆ।
ਅੱਛਾ।
ਹਾਂਜੀ, ਇਹ ਵੀ ਸਾਡੇ ਹੱਕ 'ਚ ਹੋਇਆ, ਜੱਜ ਨੇ ਕੀਤਾ। ਇਹ ਜਿਹੜਾ ਬਾਅਦ 'ਚ ਇਹ ਜਿਹੜਾ ਹੁਣ ਕਰਾਉਣ ਡਏ ਨੇ, ਹੁਣ ਵੀ ਇਹ ਮੁਦਬਿਰ ਰੇਸ਼ਮ ਸਿੰਘ ਲੰਬੜਦਾਰ ਇਹ ਪੂਰੇ ਦਾ ਪੂਰਾ ਸਾਡੇ ਤੇ।
ਲੰਬੜਦਾਰ ਕੌਣ?
ਤਰਸੇਮ ਸਿੰਘ।
ਅੱਛਾ।
ਹਾਂ, ਇਸ ਟਾਈਮ ਮੌਜੂਦਾ ਲੰਬੜਦਾਰ ਹੈ। ਉਹ ਬਹੁਤ ਜ਼ਿਆਦਾ ਇੱਥੇ ਆਣ ਕੇ ਇਹਨਾਂ ਨੇ ਕਿਹਾ ਕਿ ਫੜ ਲਓ, ਮਾਰ ਦਿਓ ਮੁੰਡਿਆਂ ਨੂੰ, ਜਨਾਨੀਆਂ ਨੂੰ ਮਾਰ ਦਿਓ, ਫਿਰ ਸੱਟਾਂ ਲੱਗ ਸੋਚ ਕੇ ਭਾਜੀ, ਸੋਚ ਕੇ ਆਹ ਸੱਟਾਂ ਲਾਈਆਂ, ਜੋ ਮਹਿਫਲ ਹੀ ਉਸ ਟਾਈਮ ਦੀ ਵੀਡੀਓ ਬਣੀ ਹੈ ਤੁਹਾਨੂੰ ਕੁਛ
ਅੱਛਾ। ਭਾਜੀ ਜਰਾ ਸੋਚ ਕੇ, ਸੋਚ ਕੇ, ਕਿਉਂਕਿ ਬੰਦਾ ਕਈ ਵਾਰੀ ਉੱਦਾਂ ਹੀ ਕਹਿ ਦਿੰਦਾ ਯਾਰ ਮੇਰੀ ਇਹਨਾਂ ਲੱਗਦੀ ਤੇ ਮੈਂ ਲੰਬੜਦਾਰ ਦਾ ਨਾਂ ਲੈ ਦਿਆਂ।
ਲੱਗਦੀ ਲੱਗਦੀ ਨਹੀਂ, ਲੱਗਦੀ ਨਹੀਂ ਇਹ, ਕਿਉਂਕਿ ਮਦਦ ਕੀਤੀ ਤੇ ਕਿਹਾ ਤੇ ਫੇਰ ਹੀ, ਨਹੀਂ ਤੇ ਮੋਹਤਬਰ ਰੋਕ ਸਕਦੇ ਹਨ। ਜਦੋਂ ਇਹਨਾਂ ਨੂੰ ਪਤਾ ਵੀ ਕੇਸ ਲੱਗਾ, ਅਦਾਲਤੀ ਕੇਸ ਹੈ, ਤੇ ਕਿਉਂ ਇਹਨਾਂ ਨੇ ਇਹ ਕੰਮ ਕੀਤਾ?
ਠੀਕ ਹੈ।
ਅਦਾਲਤੀ ਕੇਸ ਚੱਲ ਰਿਹਾ ਹੈ, ਇਹਨਾਂ ਨੂੰ ਚਾਹੀਦਾ ਹੈ ਕਿ ਅਦਾਲਤ ਕੀ ਕਰਦੀ ਹੈ।
ਠੀਕ ਠੀਕ ਹੈ।
ਅਦਾਲਤ ਕੁਛ ਕਰਦੀ ਏ, ਫੇਰ ਆਪਾਂ ਅਗਲਾ ਮਸਲਾ ਫੇਰ ਚੁੱਕਾਂਗੇ ਸਟੈਪ।
ਅੱਛਾ, ਹੁਣ ਤੁਸੀਂ ਟ- ਇਸ ਸੰਬੰਧੀ ਕੋਈ ਥਾਣੇ ਸ਼ਿਕਾਇਤ ਕੀਤੀ ਆ?
ਥਾਣੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਬੇਨਤੀ ਕਿ ਸਾਡੀ ਫੁੱਲ ਤੋਂ ਫੁੱਲ।
ਨਹੀਂ, ਹੁਣ ਤੁਸੀਂ ਥਾਣੇ ਗਏ ਹੋ ਇਸ ਬਾਰੇ ਜਾਣਕਾਰੀ?
ਥਾਣੇ ਗਏ, ਅਜੇ ਕੋਈ ਸੁਣਾਈ ਨਹੀਂ ਹੋਈ ਸਰ।
ਨਹੀਂ, ਉੱਥੇ ਦਰਖਾਸਤ ਦੇ ਕੇ ਆਏ ਹੋ?
ਦਰਖਾਸਤ ਨਹੀਂ ਦਿੱਤੀ ਨਾ ਉਹਨਾਂ ਫੜੀ, ਉਹ ਕਿਤੇ ਗਾਂਹ ਗਏ ਨੇ, ਸਾਨੂੰ ਆਖਦੇ ਉਹਨੂੰ ਦਿਓ, ਉਹਨੂੰ ਦਿਓ, ਤੇ ਉਹ ਟਾਈਮ ਹਜੇ ਕੋਈ ਨਹੀਂ ਉੱਥੇ।
ਅੱਛਾ।
ਹਾਂਜੀ, ਤੇ ਇਹ ਆ ਕਿ ਇਹ ਹੀ ਬੰਦੇ ਜਿਹੜੇ ਨੇ ਸਾਰਾ ਕਰਾਉਣ ਡੇ।
ਤੇ ਹੋਰ ਜਾਂ ਕਿਸੇ ਉੱਦਾਂ ਕੋਈ ਪੁਲਿਸ ਆਈ ਆ ਕੋ-
ਹਾਂ, ਪੁਲਿਸ ਆਈ, ਉਹ ਜਿਹੜਾ ਇੱਕ ਸੌ ਬਾਰਾਂ ਨੰਬਰ ਵਾਲੀ ਗੱਡੀ ਆਈ, ਉਹ ਉਹਨਾਂ ਨੇ ਫਾਰਮੈਲਿਟੀ ਰੋਕ ਕੇ ਗਏ, ਮਗਰੋਂ ਫੇਰ ਇਹ ਧੂਣੀ ਸ਼ੁਰੂ ਕਰਤੀ।